ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਅੰਮ੍ਰਿਤਸਰ ਬਾਈਪਾਸ ਦੇ ਉੱਪਰ ਹੀ ਆ, ਜਿਹੜਾ ਬਾਬਾ ਦਰਸ਼ਨ ਸਿੰਘ ਜੀ ਦੇ ਡੇਰੇ ਲਾਗੇ ਆ ਤੇ ਲਾਗੇ ਜਿਹੜਾ ਵਾ ਸਾਡਾ ਪਿੰਡ, ਜਿਹੜਾ ਘੁੰਮਣ ਫਿਰਨ ਦੀ ਜਗ੍ਹਾ ਬਣੀ ਆ। ਅੱਜ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ ਤੇ ਇੱਕ ਟੋਕਾ ਤੁਹਾਨੂੰ ਦਿਖਾਵਾਂਗੇ। ਗਾਵਾਂ ਤਿੰਨੇ ਸੂਈਆਂ ਸਵਾਈਆਂ ਵਾਂ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਇੱਥੋਂ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਹਰਪ੍ਰੀਤ ਜੀ।
ਚਲੋ ਵਧੀਆ ਚਾਹੀਦਾ ਜੀ। ਉਦਣ ਵਾਲਾ ਵੇਚ ਲਿਆ ਜੀ ਮਾਲ?
ਹਾਂਜੀ, ਵਿਕ ਗਿਆ, ਵਿਕ ਗਿਆ ਹਾਂਜੀ।
ਠੀਕ ਹੈ, ਤੇ ਅੱਜ ਤਿੰਨ ਹੀ ਆ?
ਤਿੰਨ ਤੇ ਇੱਕ ਟੋਕਾ ਬਾਹਰ।
ਅੱਛਾ, ਇੱਕ ਟੋਕਾ ਆ।
ਵੱਡਾ ਟੋਕਾ ਲਿਆ ਵਾ।
ਠੀਕ ਹੈ।
ਹਾਂਜੀ।
ਚਲੋ ਨਾਮ ਦੱਸ ਦਿਓ ਫਿਰ।
ਨਾਮ ਜਸਵੀਰ ਸਿੰਘ ਜੀ।
ਹਾਂਜੀ।
ਤੇ ਆਪਣੇ ਬਿਲਕੁਲ ਬਾਬੇ ਦਰਸ਼ਨ ਸਿੰਘ ਜੀ ਦੇ ਗੁਰਦੁਆਰਾ ਨਾਲ ਜੀ। ਤੇ ਸਾਡਾ ਪਿੰਡ ਵੀ ਘੁੰਮਣ ਫਿਰਨ ਵਾਲਾ ਆਪਣੇ ਕੋਲ ਲਾਗੇ ਬਿਲਕੁਲ।
ਠੀਕ ਹੈ। ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੀ ਲੱਗ ਗਈ ਆ ਤੇ ਛੇਹਰਟਾ ਵੀ ਲੱਗ ਗਈ ਆ, ਹਨਾ?
ਉਹ ਵੀ 2 ਕਿਲੋਮੀਟਰ ਇੱਥੋਂ। ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
ਹਾਂਜੀ। 88725 25946।
ਠੀਕ ਹੈ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਾਂਜੀ।
ਬੱਚੇ ਦਾ ਉਹ ਜੇ?
ਹਾਂਜੀ, ਆਜ ਬੱਚਾ ਦਾ।
ਠੀਕ ਹੈ ਜੀ। ਤੇ ਥਣ ਇਹਦੇ ਆਪਾਂ ਦੇਖ ਸਕਦੇ ਹਾਂ, ਚੰਗੇ ਗੈਪ ਤੇ ਚੰਗੇ ਸਾਈਜ਼ ਤੇ ਥਣ ਜਿਹੜਾ ਲੱਗਾ। ਦੱਸ ਦਿਓ ਇਹਦੇ ਬਾਰੇ ਫਿਰ।
ਹਰਪ੍ਰੀਤ ਜੀ, ਇਹ ਥੱਲੇ ਦੁੱਧ 17-18 ਕਿਲੋ ਹੀ ਹੈ।
ਤਿਆਰ ਮੌਕੇ ਤੇ?
ਬਿਲਕੁਲ ਤਿਆਰ, ਟਾਈਮੋ ਟਾਈਮ ਚੋ ਕੇ ਦਾਂਗੇ ਆਪਾਂ ਕਿਸੇ ਨੂੰ।
ਅੱਛਾ।
ਕਿਉਂਕਿ ਵੀਡੀਓ ਕਾਲ ਤੇ ਚਵਾਲੇ ਕੋਈ, ਜੇ ਕੋਈ ਨਹੀਂ ਕਿਸੇ ਕੋਲ ਟਾਈਮ ਹੈਗਾ ਤੇ।
ਅੱਛਾ।
ਹਾਂਜੀ।
ਠੀਕ, ਮਤਲਬ ਤਸੱਲੀ ਕਰ ਲੈ ਕੇ ਇੱਥੋਂ ਹੀ।
ਹਾਂਜੀ ਹਾਂਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਆ ਲੈ।
ਲੈ ਜਾਓ। 17-18 ਲੀਟਰ ਜਿਹੜਾ ਦੁੱਧ ਕਹਿੰਦੇ ਵੀ ਹੈਗਾ ਮੌਕੇ ਤੇ। ਉਸ ਤਰ੍ਹਾਂ ਥਣ ਥਣ ਓਕੇ ਜੇ ਸਾਰੇ?
ਹਾਂਜੀ, ਸਭ ਥਣ ਓਕੇ ਆ। ਕੋਈ ਵੰਗੇ ਦੀ ਨਹੀਂ ਲੋੜ, ਕੋਈ ਗੱਲਬਾਤ ਨਹੀਂ, ਏਦਾਂ ਚੋਲੀ ਦੀ ਆ ਰੱਸੀ ਤੋਂ ਬਗੈਰ ਹੀ।
ਅੱਛਾ।
ਏਦਾਂ ਵੀ ਠੰਡੀ ਸੀਲ ਹੈ, ਕੋਈ ਗੱਲ ਨਹੀਂ ਹੋਣੀ।
ਤੇ ਮੁੱਲ ਫਿਰ ਇਹਦਾ?
ਮੁੱਲ ਜੀ 55,000 ਰੁਪਇਆ ਬਈ ਜੀ।
ਕਿੰਨਾ?
55,000 ਰੁਪਇਆ।
ਕਰ ਦੋ ਕੋਈ ਮਾਣ ਤਾਨ।
2000 ਛੱਡ ਦਾਂਗੇ।
ਅੱਛਾ।
ਹਾਂਜੀ।
53,000 ਦੀ ਦੇ ਦੋਗੇ?
53 ਦੇ ਦਾਂਗੇ।
ਮੌਕੇ ਤੇ ਹੋਰ ਕਰ ਦੋਗੇ?
ਹੋਰ ਕਰ ਦਾਂਗੇ, 52 ਦੀ ਦੇ ਦਾਂਗੇ।
ਅੱਛਾ ਅੱਛਾ, 52,000 ਦੀ।
ਹਾਂ ਨਾ। ਹਾਂਜੀ।
ਠੀਕ ਹੈ।
ਹਾਂਜੀ।
ਚਲੋ ਬਾਕੀ ਕੋਈ ਫੋਨ ਲਾਊਗਾ ਤੇ ਸੌਦਾ ਹੋ ਜਾਊਗਾ ਮੌਕੇ ਤੇ ਹੀ, ਹਨਾ?
ਹਾਂਜੀ। ਹਾਂਜੀ।
ਤੇ ਆਹ ਬੱਚੇ ਤੋਂ ਬਿਨਾਂ ਜੇ?
ਇਹ ਬੱਚੇ ਤੋਂ ਬਗੈਰ ਆ ਵੀ ਇਹ ਥੱਲੇ ਦੁੱਧ 12 ਕਿਲੋ ਜੇ।
ਅੱਛਾ।
ਥੋੜਾ ਜਿਹਾ ਹਵਾਨਾ ਨਿੱਘ ਰੱਖਦੀ ਆ ਤੇ ਦੁੱਧ 12 ਕਿਲੋ ਹੀ। ਸਾਡੇ ਘਰੇ ਕੋਈ ਦੋ ਟਾਈਮ ਚੋ ਕੇ ਲੈ ਜੇ, ਵੀਡੀਓ ਕਾਲ ਤੇ ਚਵਾਲੇ, ਕੋਈ ਗੱਲ ਨਹੀਂ ਗੀ।
ਅੱਛਾ।
ਤੇ ਬਾਕੀ ਵੰਗੇ ਦੀ ਨਹੀਂ ਕੋਈ, ਸੀਲ ਠੰਡੀ ਹੈ, ਕੋਈ ਉਹੋ ਜਿਹੀ ਨਹੀਂ ਹੈਗੀ।
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
18 ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ। ਕਈ ਵਾਰੀ ਕਈ ਪਸ਼ੂਆਂ ਦਾ ਹਵਾਨਾ ਨਿੱਗਰ ਹੁੰਦਾ ਹੈ। ਤੇ ਮੁੱਲ ਫਿਰ ਇਹਦਾ?
ਹਰਪ੍ਰੀਤ ਜੀ, ਜੇ ਤਾਂ ਹੁੰਦਾ ਬੱਚਾ, ਇਹਦਾ ਮੁੱਲ ਭਾਵੇਂ 40 ਵੀ ਕਰੀਏ ਚੱਲਦਾ, 35 ਵੀ ਚੱਲਦਾ ਵਾ।
ਹਾਂਜੀ। ਹਾਂਜੀ।
30 ਦੀ ਦੇ ਦਈਏ।
ਨਹੀਂ ਕਰੀਏ ਕੋਈ ਮਾਣ ਤਾਨ 30 ਚੋਂ।
ਹਰਪ੍ਰੀਤ, ਹਾਂ ਨਾ ਹੀ 26,000 ਦੀ ਦੇਣੀ ਆ।
ਅੱਛਾ, 26,000 ਦੀ।
ਹਾਂਜੀ, ਦੁੱਧ ਕੋਈ 12 ਕਿਲੋ ਸਾਡੇ ਘਰੇ ਟਾਈਮੋ ਟਾਈਮ ਚੋ ਕੇ ਲੈ ਜੇ ਕੋਈ।
ਅੱਛਾ।
14 ਵੀ ਕਰ ਦੂਗੀ, ਵਿਖਾਲਾ 14 ਕਿਲੋ ਦਾ ਹੀ ਹੋਊਗਾ।
ਅੱਛਾ।
ਹਾਂਜੀ, ਹੁਣ ਠੰਡਾ ਕਰਕੇ 12 ਕਿਲੋ ਦੁੱਧ ਆਪਣਾ ਕੋਈ ਨਾ ਟਾਈਮੋ ਟਾਈਮ ਚੋਲੇ ਕੋਈ ਵੀਡੀਓ ਕਾਲ ਤੇ ਚੋਲੇ ਕੋਈ।
ਇਹ ਆ ਵੀ ਦੁੱਧ 12 ਲੀਟਰ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਰਹਿਣ ਦੇ, ਰਹਿਣ ਦੇ ਹਨਾ।
ਹਾਂਜੀ, ਨਹੀਂ ਤੇ ਹਾਂਜੀ।
ਆ ਜਿਹੜੀ ਹੁਣ
ਯਾਰ ਵੀ ਬਿਲਕੁਲ ਤਾਜੀ ਸੂਈ ਜੇ।
ਸੂਈ ਸਵਾਈ ਆ ਵੀ ਆਹ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਦਾ।
ਇਹਦਾ ਮਗਰਲਾ ਥਣ ਜਿਹੜਾ ਤਿੱਲੜ ਜੇ।
ਇਹਦਾ ਇੱਕ ਮਗਰਲਾ ਥਣ ਨਹੀਂ ਹੈਗਾ ਬਹਿਣੀ ਵਾਲੇ ਪਾਸੇ ਦਾ। ਤੇ ਆਹ ਬੱਚਾ ਜੇ ਇਹਦਾ।
ਇਹ ਥੱਲੇ
ਕਿੰਨਾ ਦੁੱਧ ਤਿਆਰ ਇਹਦੇ ਕੋਲ?
ਇਹ ਥੱਲੇ ਵੀ 11-12 ਕਿਲੋ ਦੁੱਧ ਹੈਗਾ ਇਹ।
ਤਿਆਰ ਜੇ?
ਹਾਂਜੀ, ਤੇ ਬਾਕੀ ਇਹ ਵੀ ਵੀਡੀਓ ਕਾਲ ਤੇ ਚਵਾਲੇ ਕੋਈ, ਕੋਈ ਜ਼ਰੂਰੀ ਨਹੀਂ ਵੀ ਇੱਥੇ ਆ ਕੇ ਚਵਾਉਣੀ, ਵੀਡੀਓ ਕਾਲ ਤੇ ਚਵਾਲੇ, ਲੀਟਰ ਮਾਰ ਕੇ ਦਾਂਗੇ।
ਅੱਛਾ। ਅੱਛਾ।
ਵਿਖਾਲਾ 14 ਕਿਲੋ ਦਾ ਹੋਊਗਾ ਇਹਦੇ ਥੱਲੇ।
ਤੋਰੋ ਹਾਂ ਫਿਰ ਇੱਕ ਵਾਰੀ। 12 ਕੁ ਲੀਟਰ ਦੇ ਕਰੀਬ ਦੁੱਧ ਇਹਦੇ ਕੋਲ ਵੀ ਕਹਿੰਦੇ ਵੀ ਹੈਗਾ ਹੈ। ਬਾਕੀ ਇਹ ਆ ਵੀ ਹੈਗੀ ਸੱਜਰ ਆ, ਸਾਰੀਆਂ ਗਰਮੀਆਂ ਇਹਨੇ ਦੁੱਧ ਕੱਢੀ ਜਾਣਾ।
ਇੱਧਰ ਲੈਣ ਨੂੰ ਘੁਮਾ।
ਤੇ ਹੈਗੀ ਵੀ ਗਰਮੀ ਝੱਲਣ ਵਾਲੀ ਆ। ਬਾਕੀ ਥੋੜੀ ਸਾਂਭ ਵੀ ਘੱਟ ਹੋਈ ਆ, ਜੇ ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਰਾਜੀ ਵੀ ਹੋ ਜੂਗੀ ਤੇ ਦੁੱਧ ਵੀ ਚੰਗਾ ਭਰੀ ਜਾਣਾ ਇਹਨੇ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀ ਮੁੱਲ 30,000 ਕਰਦੇ ਆ।
ਅੱਛਾ।
ਬਾਕੀ ਗੱਲ ਕਿ ਗਾਈ ਵੱਡੀ ਆ, ਨਿੱਕੀ ਨਿੱਕੀ ਗਾਈ ਹੁੰਦੀ, ਕੱਦ ਕਾਠ ਵਾਲੀ ਆ।
ਹਾਂਜੀ। ਹਾਂਜੀ।
ਤੇ ਉਦਾਂ ਸੀਲ ਸਾਲ ਕੋਈ ਰੱਸੀ ਰੁੱਸੀ ਦੀ ਨਹੀਂ ਕੋਈ ਲੋੜ ਹੈਗੀ।
ਠੀਕ ਹੈ। ਤੇ
ਜੇ ਤੇ ਚਾਰੇ ਥਣ ਹੁੰਦੇ ਫਿਰ ਤਾਂ ਜੇ 35,000 ਦੀ ਹੁਣ ਵੀ ਹੈਗੀ ਸੀ।
ਹਾਂਜੀ।
ਇਹ ਚਲੋ ਕੋਈ ਗੱਲ ਨਹੀਂ,
ਕਿੰਨੇ ਦੀ ਕਰਦੀ ਹੈ ਜੱਸ ਨੂੰ?
22,000 ਦੀ ਦੇ ਦਾਂਗੇ ਜੀ।
ਅੱਛਾ, 22,000 ਦੀ।
ਮੁੱਲ ਭਾਵੇਂ 30 ਕਰੀਏ, 35 ਕਰੀਏ।
ਅੱਛਾ।
ਹਾਂਜੀ।
ਤੇ ਦੁੱਧ 12 ਕੁ ਲੀਟਰ ਦੇ ਕਰੀਬ ਘਰੋਂ ਚਵਾ ਦੋਗੇ?
12 ਕਿਲੋ ਅਸੀਂ ਕਹਿੰਦੇ ਹਰਪ੍ਰੀਤ ਜੀ, ਵੀਡੀਓ ਕਾਲ ਤੇ ਚਵਾਲੇ ਕੋਈ, ਠੀਕ ਨੀ ਸੌਦਾ ਕਰਕੇ ਟਾਈਮੋ ਟਾਈਮ ਚੋਲੇ।
ਹਾਂਜੀ। ਠੀਕ ਹੈ।
ਹੁਣ ਅਜੇ ਮੇਰੇ ਹੁਣ 7:30 ਹੋ ਗਏ, ਹੁਣ 7:15।
ਹਾਂਜੀ।
ਹੁਣ ਇਹ ਚੋਣੀਆਂ ਨੇ ਆਪਾਂ, ਹੁਣ ਚੋਣੀਆਂ ਨੇ, ਚੋ ਕੇ ਤੇ ਫਿਰ ਇਹ ਨਹੀਂ ਵੀ ਇਦਾਂ ਡੱਕੀਆਂ ਰਹਿਣ ਦੇਣੀਆਂ ਨੇ, ਚੋ ਕੇ ਖਾਲੀ ਕਰਦੇ, ਅੱਜ ਨਾ ਵਿਕਣਗੀਆਂ ਕੱਲ ਵਿਕ ਜਾਣਗੀਆਂ, ਗੱਲ ਤੇ ਹੈ ਨਾ।
ਅਜੇ ਚੋਣ ਵਾਲੀਆਂ ਵਾ। ਅੱਛਾ। ਹਾਂਜੀ ਹਾਂਜੀ, ਨਹੀਂ ਸਹੀ ਗੱਲ ਆ।
ਹਾਂਜੀ, ਜਿੰਨੇ ਵੀ ਲੈਣੀ ਕੋਈ ਗੱਲ ਨਹੀਂ, ਆਪਣੀ ਦੋ ਟਾਈਮ ਵੀਡੀਓ ਕਾਲ ਤੇ ਚਵਾਲੇ ਕੋਈ।
ਬਾਕੀ ਇਹ ਵੀ 22,000 'ਚ ਛੋਟ ਕਰ ਦੋਗੇ ਹਨਾ?
ਹਾਂ, ਕਰ ਦਾਂਗੇ, ਛੋਟ ਕਰ ਦਾਂਗੇ।
ਠੀਕ ਹੈ, ਤੇ ਟੋਕਾ ਵਿਖਾ ਦਈਏ ਫਿਰ।
ਹਾਂਜੀ।
ਆਹ ਟੋਕਾ ਜੀ।
ਤੇ ਕੀ ਫਿਰ ਮੋਟਰ ਨਾਲੇ ਦੇ ਦੇਣੀ ਆ?
ਹਰਪ੍ਰੀਤ ਜੀ, ਮੋਟਰ ਨਾਲ ਜੇ ਆਖੋ ਪੁਲੀ ਵੇਖੋ, ਜਿਹੜੀ ਪੁਰਾਣੀਆਂ ਪੁਲੀਆਂ ਨੇ ਇਹਦੇ ਨਾਲ ਦੇ ਹੁਣ ਤੇ ਦੋ ਪੁਲੀਆਂ ਚੜ ਜਾਂਦੀਆਂ ਨੇ ਇੱਕ ਦੇ ਨਾਲ।
ਅੱਛਾ।
ਭਾਰਾ ਹੈਵੀ ਟੋਕਾ ਬਣਿਆ ਜੇ। ਆਹ ਲੱਤਾਂ ਲੁੱਤਾਂ ਵੀ ਬਹੁਤ ਜ਼ਿਆਦਾ, ਇਹ ਵੀ ਦੋ ਬੰਦੇ ਇਹਨੂੰ ਚੁੱਕ ਕੇ ਇੱਧਰ ਨਹੀਂ ਕਰ ਸਕਦੇ, ਚਾਰ ਬੰਦੇ ਚੁੱਕਣਗੇ ਇਹਨੂੰ।
ਠੀਕ ਹੈ। ਅੱਛਾ।
ਬਾਕੀ ਆਹ ਚੀਜ਼ਾਂ ਵੇਖੋ, ਬਿਲਕੁਲ ਅਜੇ ਸੈੱਟ ਨੇ। ਆਹ ਵੇਖੋ, ਆਹ ਮੂੰਹ ਮਾਂ ਬਹੁਤ ਵਧੀਆ ਜੇ।
ਹਾਂਜੀ ਹਾਂਜੀ।
ਗੱਲ ਕਿ ਜੇ ਬਿਲਕੁਲ ਸਾਫ਼ ਟੋਕਾ ਵਾ।
ਠੀਕ ਆ।
ਮੁੱਲ ਤਾਂ ਹਰਪ੍ਰੀਤ ਜੀ ਭਾਵੇਂ 15,000 ਕਰ ਲਈਏ ਦਾ, 13 ਦਾ ਦੇ ਦਾਂਗੇ ਜੀ।
ਅੱਛਾ। 13,000 ਦਾ ਦੇ ਦੋਗੇ?
ਗੱਲ ਕਿ ਚਲਾ ਕੇ ਦਾਂਗੇ ਇੱਥੇ ਆਪਾਂ, ਜਿਹੜੇ ਕੋਈ ਵੀਰ ਭਰਾ ਆਊਗਾ ਨਾ, ਬਿਲਕੁਲ ਚੱਲਦਾ ਵਾ।
ਅੱਛਾ। ਅੱਛਾ। ਠੀਕ ਆ।
ਤੇ 13,000 ਦਾ ਦੇ ਦਾਂਗੇ।
ਤੇ ਆ ਮੋਟਰ ਵੀ ਨਾਲ ਹੀ ਆ।
ਹਾਂਜੀ।
ਤੇ ਬਾਕੀ ਚਲੋ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ।
ਬਾਕੀ ਆਹ ਚੀਜ਼ਾਂ ਵਿਖਾ ਦਿਓ, ਕੋਈ ਬਹੁਤ ਹੈਵੀ ਨਹੀਂ, ਕੋਈ ਟੁੱਟੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੀ ਬਿਲਕੁਲ ਸਹੀ ਹੈ।
ਠੀਕ ਆ। ਤੇ ਬਾਕੀ ਗਾਵਾਂ ਦੇ ਵੀ ਇੱਥੇ ਆ ਕੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਟੋਕਾ ਵੀ ਆਪਣਾ ਵੇਚ ਚੱਕ ਕੇ ਖੜੋ ਜੀ।
ਕੋਈ ਕਿਸੇ ਬੰਨੇ ਨੀ ਟਾਂਕਾ ਟੂੰਕਾ ਲੱਗਾ।